ਚੌਦਾਂ ਕੁ ਸਾਲ ਪਹਿਲਾਂ ਚ- ਚੋਰੀ ਹੁੰਦੀ ਸੀ, ਜਿੱਦੇ ਸਕੂਲ ਦੇ ਥੋੜਾ ਮਤਲਬ ਕੈਮਰੇ ਵਗੈਰਾ ਲੱਗੇ ਨੇ ਜਾਂ ਔਰ ਉਸ ਤੋਂ ਬਾਅਦ ਫਸਟ ਟਾਈਮ ਹੋਈ ਆ ਉਹਨਾਂ
ਡੀਵੀਆਰ ਨਾਲ ਲੈ ਕੇ ਕੈਮਰੇ?
ਡੀਵੀਆਰ ਨਾਲ ਲੱਗੇ ਕੈਮਰੇ।
ਕਿੰਨੇ ਕੈਮਰੇ ਅ, ਚੋਰੀ ਹੋਏ ਨੇ?
ਸਾਡੇ ਕੋਲ ਅੱਠ ਕੈਮਰੇ ਲੱਗੇ ਹੋਏ ਨੇ ਸਕੂਲ ਦੇ ਵਿੱਚ।
ਸਾਰੇ ਹੀ ਕੱਢ ਲਏ?
ਨਹੀਂ, ਕੈਮਰੇ ਨਹੀਂ ਲੈ ਕੇ ਗਏ, ਇਕੱਲਾ ਡੀਵੀਆਰ ਲੈ ਗਏ, ਕੈਮਰੇ ਸਾਡੇ ਲੱਗੇ ਹੋਏ ਨੇ ਸਾਰੇ ਸਕੂਲ 'ਚ।
ਆਪਣੇ ਅ, ਸੰਬੰਧਿਤ ਅਧਿਕਾਰੀਆਂ ਨੂੰ ਤੁਸੀਂ ਸੂਚਿਤ ਕਰਤਾ?
ਬਸ ਉਹਨਾਂ ਨੂੰ ਸੁ- ਅ, ਉਹਨਾਂ ਨੂੰ ਜਾਣਕਾਰੀ ਅਸੀਂ ਦੇ ਰਹੇ ਹਾਂ, ਰਿਟਨ ਐਪਲੀਕੇਸ਼ਨ ਲਿਖ ਰਹੇ ਹਾਂ, ਰਿਟਨ ਇਨਫੋਰਮੇਸ਼ਨ ਉਹਨਾਂ ਨੂੰ ਦੇ ਦਾਂਗੇ। ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਪਰਵਿੰਦਰ ਸਿੰਘ ਜੀ। ਮੈਂ ਮੁੱਖ ਅਧਿਆਪਕ ਪਿਛਲੇ ਸਾਲ ਸਤੰਬਰ 'ਚ ਜੁਆਇਨ ਕੀਤਾ ਉਰੇ, ਬਤੌਰ ਮੁੱਖ ਅਧਿਆਪਕ।
ਅ, ਕੀ ਘਟਨਾ ਹੋਈ ਹੈ ਜੀ ਸਕੂਲ ਦੇ ਵਿੱਚ?
ਅ, ਸਵੇਰੇ ਜਦ ਅ, ਛੇ ਚਾਲੀ ਤੇ ਸੇਵਾਦਾਰ ਆਏ ਅ, ਤਾਂ ਪਤਾ ਲੱਗਿਆ ਕਿ ਚੋਰੀ ਹੋ ਗਈ। ਇਹਨਾਂ ਨੇ ਸਾਰਾ ਲੋਕ ਵਗੈਰਾ ਟੁੱਟੇ ਦੇਖੇ। ਇਹਨਾਂ ਨੇ ਸਾਨੂੰ ਉਸ ਸਮੇਂ ਅਧਿਆਪਕਾਂ ਨੂੰ, ਸਾਡੇ ਮੇਰੇ ਸਬੋਰਡੀਨੇਟ ਨੇ ਜਿਹੜੇ, ਇਹਨਾਂ ਨੂੰ ਤੇ ਮੈਨੂੰ ਇੰਟੀਮੇਟ ਕੀਤਾ।
ਹੂੰ।
ਆ ਕੇ ਦੇਖਿਆ ਜੋ ਚਲੋ ਮੇਰੇ ਨਾਲ ਦੇ ਅਧਿਆਪਕਾਂ ਨੇ ਜਦ ਇੱਕ ਸੌ ਬਾਰਾਂ ਤੇ ਫੋਨ ਕਰਤਾ ਕਿ ਚੋਰੀ ਦਾ ਕਾਫੀ ਸਮਾਨ ਸਾਡਾ ਚਲਾ ਗਿਆ।
ਕਿੰਨੇ ਕੁ ਦਾ ਸਮਾਨ ਔਰ ਕੀ ਕੀ ਚੋਰੀ ਹੋਇਆ ਜੀ?
ਅ, ਲਗਭਗ ਸਾਡੇ ਅ, ਦੋ ਐਲਈਡੀ, ਸਾਊਂਡ ਸਿਸਟਮ ਤੇ ਨਵਾਂ ਲਿਆ ਸੀ ਤੇ ਹੈੱਡਫੋਨ ਵਗੈਰਾ ਉਹ ਸੀਗੇ, ਇਹ ਚੋਰੀ ਹੋਏ ਤੇ ਉਹਦੀ ਅ, ਕੈਮਰੇ ਦੀ ਡੀਵੀਆਰ ਤੇ ਫਰੀਜ਼ਰ ਦੀ ਮੋਟਰ ਸੀ, ਇਹ ਚੋਰੀ ਹੋ ਗਿਆ ਤੇ ਲਗਭਗ ਸਵਾ ਲੱਖ ਡੇਢ ਲੱਖ ਦਾ ਸਮਾਨ ਹੈ।
ਹੂੰ। ਹੂੰ। ਅ, ਤੁਹਾਨੂੰ ਕਿੰਨੇ ਵਜੇ ਸੂਚਨਾ ਮਿਲੀ ਸੀ?
ਸਾਨੂੰ ਸਵੇਰੇ ਸੱਤ ਵਜੇ ਸੂਚਨਾ ਮਿਲ ਗਈ ਸੀ।
ਅ, ਤੁਸੀਂ ਤੁਰੰਤ ਆ ਗਏ, ਇੱਥੇ ਪਹੁੰਚੇ?
ਹਾਂਜੀ, ਤੁਰੰਤ ਪਹੁੰਚ ਗਏ ਸੀ।
ਪੁਲਿਸ ਨੂੰ ਸੂਚਿਤ ਕਰਤਾ ਜੀ?
ਹਾਂਜੀ, ਪੁਲਿਸ ਨੂੰ ਇੱਕ ਸੌ ਬਾਰਾਂ ਤੇ ਜੇ ਸੂਚਿਤ ਕਰਤਾ ਸੀ, ਉਹ ਵਿਜ਼ਿਟ ਕਰ ਗਏ ਨੇ। ਉਸ ਤੋਂ ਬਾਅਦ ਫਿਰ ਮੁਲਾਜ਼ਮ ਆ ਕੇ ਚਲੇ ਗਏ ਨੇ।
ਅ, ਕੀ ਇੱਥੇ ਕੋਈ ਚੌਕੀਦਾਰ ਤੈਨਾਤ ਨਹੀਂ ਹੁੰਦੇ?
ਨਹੀਂ, ਰਾਤ ਦਾ ਚੌਂਕੀਦਾਰ ਕੋਈ ਨਹੀਂ ਤੈਨਾਤ।
ਇਹ ਸਾਰੇ ਸਕੂਲਾਂ ਚੋਂ ਨਹੀਂ ਹੈਗੇ ਜਾਂ ਤੁਹਾਡੇ ਸਕੂਲ ਚੋਂ ਨਹੀਂ ਹੈਗੇ?
ਇਹ ਪ੍ਰਾਇਮਰੀ ਸਕੂਲ 'ਚ ਕਿਸੇ 'ਚ ਵੀ ਨਹੀਂ ਹੈ।
ਤਾਂ ਫਿਰ ਸਕੂਲ ਦੀ ਜਿਵੇਂ ਹੁਣ ਛੁੱਟੀਆਂ ਹੋਈਆਂ, ਦੇਖ ਰੇਖ ਕੌਣ ਕਰਦਾ ਵਾ ਛੁੱਟੀਆਂ ਦੇ ਵਿੱਚ?
ਦੇਖ ਰਹੇ ਕਿ ਪਿੱਛੇ ਜਿਸ- ਪਿਛਲੇ ਸਮੇਂ ਸਰਕਾਰ ਵੱਲੋਂ ਅ, ਸੇਵਾਦਾਰ ਰੱਖੇ ਗਏ ਨੇ, ਉਹਨਾਂ ਦਾ ਇੱਕ ਡਿਊਟੀ ਹੈ ਵੀ ਅ, ਸਾਡੇ ਬਰਾਬਰ ਹੀ ਹੈ ਵੀ ਅੱਠ ਤੋਂ ਦੋ ਜੋ ਸਕੂਲ ਟਾਈਮ ਹੈ ਉਹਦੇ ਵਿੱਚ ਆ। ਇਹ ਫਿਰ ਸੇਵਾਦਾਰ ਚਲੋ ਇਹਨਾਂ ਨੂੰ ਇਹ ਕਹਤਾ ਸੀ ਵੀ ਤੁਸੀਂ ਅ, ਪਾਣੀ ਪਾ ਦਿਓ, ਪਲਾਂਟਸ ਲੱਗੇ ਨੇ, ਇਹ ਦਿਨ ਦੇ ਸਮੇਂ ਪਾ ਕੇ ਪਾਣੀ ਪਾ ਕੇ ਚਲੇ ਜਾਂਦੇ ਸੀ।